ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਇੱਥੇ ਅਸੀਂ ਫਰਸ਼ ਦਾ ਕਰਾਉਣਾ ਜੀ ਕੰਮ ਮਿਸਤਰੀ ਕੋਲੋਂ। ਮਿਸਤਰੀ ਹੁਣ ਮਨਵੀਰ ਦੇ ਜਾਣ ਪਛਾਣ ਵਾਲੇ ਆ ਤੇ ਉਹ ਕਹਿੰਦੇ ਘੰਟੇ ਦਾ ਕੰਮ ਆ ਤੇ ਅਸੀਂ ਰਾਤ ਨੂੰ ਆ ਕੇ ਕਰ ਜਾਂਗੇ। ਨਾਲੇ ਪਸ਼ੂ ਰਾਤ ਨੂੰ ਰਹਿਣ ਦਾਂਗੇ ਬਾਹਰ ਇੱਥੇ ਹਵੇਲੀ ਵਿੱਚ, ਕਿਉਂਕਿ ਰਾਤ ਨੂੰ ਮੌਸਮ ਠੰਡਾ ਹੀ ਹੁੰਦਾ। ਕੂਲਰ ਇਹਨਾਂ ਵੱਲ ਕਰਕੇ ਆਪਾਂ ਲਾ ਦਾਂਗੇ ਤੇ ਅਗਲਾ ਇੱਕ ਦਿਨ ਰੱਖਾਂਗੇ ਬਾਹਰ ਤੇ ਫਿਰ ਫਰਸ਼ ਹੋ ਜਾਣੀ ਆ ਸਹੀ। ਤੇ ਇਸ ਕਰਕੇ ਅਸੀਂ ਇੱਥੋਂ ਦੀ ਕਰਨੀ ਆ ਜੀ ਸਾਰੀ ਸਾਫ਼ ਸਫਾਈ ਤੇ ਪਸ਼ੂਆਂ ਨੂੰ ਬਾਹਰ ਬੰਨ੍ਹ ਕੇ ਗੱਦੇ ਉਹਨਾਂ ਦੇ ਥੱਲੇ ਬਾਹਰ ਹੀ ਰੱਖ ਕੇ ਉੱਥੇ ਹੀ ਉਹਨਾਂ ਨੂੰ ਆਪਾਂ ਪੱਠੇ ਪਾਵਾਂਗੇ। ਤੇ ਇੱਥੇ ਕਰ ਦਾਂਗੇ ਪੂਰੀ ਕਲੀਨਿੰਗ ਤੇ ਫਰਸ਼ ਦੀ ਕਲੀਨਿੰਗ ਆਪਾਂ ਕਰ ਦੇਣੀ ਆ, ਤਾਂ ਜੋ ਅਗਲੇ ਨੂੰ ਆ ਕੇ ਮੁਸ਼ਕਲ ਨਾ ਹੋਵੇ ਤੇ ਉਹ ਫਰਸ਼ ਪਾਉਣ ਦੀ ਆਪਣਾ ਕੰਮ ਜਿਹੜਾ ਫਰਸ਼ ਪਾਉਣ ਦਾ ਉਹ ਕਰਕੇ ਕੰਮ ਨਿਬੇੜੂਗਾ। ਤੇ ਇੱਥੇ ਜੀ ਮੈਂ ਗੋਰੀ ਵਾਸਤੇ ਲੈ ਕੇ ਆਈ ਸੀ ਘੇ ਤੇ ਸੌਂਫ ਤੇ ਗੁੜ, ਤੇ ਉਹ ਆਪਾਂ ਉਹਨੂੰ ਦੇ ਦਾਂਗੇ ਗੌਰੀ ਨੂੰ। ਤੇ ਇਸ ਕਰਕੇ ਹਰੇ ਪੱਠੇ ਉਹਦੇ ਸੀ ਤਾਂ ਮੈਂ ਉਹਦੇ ਵਿੱਚ ਹੀ ਪਾ ਕੇ ਮੈਂ ਕਿਹਾ ਮਨਵੀਰ ਉਹਦੇ ਮੂਹਰੇ ਰੱਖ ਦੇ ਤੇ ਉਹ ਖਾ ਲੂਗੀ। ਤੇ ਇਹ ਵੀ ਇਹਨੂੰ ਦੇਈਦਾ ਹੈ ਗੋਰੀ ਨੂੰ ਤਾਂ, ਪਰ ਬਾਕੀ ਦੋਨੇ ਜਾਣੀਆਂ ਵੀ ਬਹੁਤ ਹੀ ਉਹ ਆ ਜਾਂਦੀਆਂ ਉਹਦੇ ਵਿੱਚ, ਟੱਪਣ ਲੱਗ ਪੈਂਦੀਆਂ ਵੀ ਸਾਨੂੰ ਵੀ ਦਿਓ, ਕਿਉਂਕਿ ਇਹਨਾਂ ਨੂੰ ਘੇ ਦੀ ਮਹਿਕ ਜੋ ਆ ਜਾਂਦੀ ਆ। ਤੇ ਇੱਥੇ ਦੋ ਬੋਰੇ ਅਸੀਂ ਕੱਟ ਲਾਂਗੇ ਮਾਂ ਪੁੱਤ। ਬੋਰੇ ਅਸੀਂ ਤਾਂ ਕੱਟਣ ਲੱਗੇ ਆ ਵੀ ਇਹਦੇ ਗੱਦੇ ਦੇ ਉੱਤੇ ਰੱਖ ਕੇ ਤੇ ਇਹਦੇ ਉੱਤੇ ਹੀ ਪੱਠੇ ਪਾ ਦਾਂਗੇ, ਕਿਉਂਕਿ ਇੱਕ ਰਾਤ ਤੇ ਅਗਲੇ ਇੱਕ ਦਿਨ ਦੀ ਗੱਲ ਆ ਤੇ ਕਿੱਥੇ ਅਸੀਂ ਉਹਨੂੰ ਕੀ ਕਹੀਦਾ ਟੱਬ ਟੁੱਬ ਕੱਢਦੇ ਰਵਾਂਗੇ। ਤੇ ਸੋ ਇੱਥੇ ਮੈਂ ਪਹਿਲਾਂ ਜ਼ੋਰ ਲਗਾਇਆ ਮੈਂ ਬੋਰਾ ਪਾੜ ਲੂੰਗੀ, ਪਰ ਮੇਰੇ ਤੋਂ ਪਾਟਾ ਹੀ ਨਹੀਂ ਬੋਰਾ, ਦੋ ਹਿੱਸੇ ਉਹਦੇ ਹੋਏ ਹੀ ਨਹੀਂ। ਤੇ ਇਸ ਕਰਕੇ ਮਨਵੀਰ ਕਹਿੰਦਾ ਮੈਂ ਕਰ ਨਾਲ ਇਹਨੂੰ ਕੀ ਕਹੀਦਾ ਕਰ ਦਿੰਦਾ। ਤੇ ਇੱਦਾਂ ਹੀ ਬਸ ਜਦ ਤੱਕ ਪੂਰੀ ਤਰ੍ਹਾਂ ਪਹਿਲਾਂ ਚੰਗੀ ਤਰ੍ਹਾਂ ਸੈਟਿੰਗ ਨਾ ਹੋਈ ਹੋਵੇ ਨਾ, ਓਨਾ ਚਿਰ ਨਹੀਂ ਕੰਮ ਸੈੱਟ ਆਉਂਦਾ। ਮੈਂ ਜਦੋਂ ਇਹਦੇ ਡੈਡੀ ਆਏ ਵੀ ਸੀ ਬਾਹਰੋਂ, ਉਦੋਂ ਸੈਟਿੰਗ ਕਰਵਾਉਂਦੇ ਵੀ ਸੀ, ਮੈਂ ਕਿਹਾ ਵੀ ਸੀ, ਮੈਂ ਕਿਹਾ ਫਰਸ਼ ਵੀ ਸਹੀ ਕਰਵਾ ਲਓ ਵੀ ਜਦੋਂ ਪਸ਼ੂਆਂ ਨੇ ਬਾਥਰੂਮ ਕਰਿਆ ਕਰਨਾ ਤੇ ਫਰਸ਼ ਦੇ ਵਿਚਕਾਰ ਆ ਜਾਇਆ ਕਰਨਾ। ਤੇ ਪਰ ਉਦੋਂ ਮੇਰੀ ਗੱਲ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਤੇ ਹੁਣ ਉੱਥੇ ਪਾਣੀ ਜਦੋਂ ਉਹ ਬਾਥਰੂਮ ਕਰਦੀਆਂ ਤੇ ਸਾਈਡਾਂ ਤੋਂ ਮਤਲਬ ਗੱਭੇ ਆ ਉਹ ਨੀਵਾਂ ਥਾਂ ਤੇ ਮੰਗੋ ਦਾ ਵੀ ਤੇ ਗੰਗਾ ਦਾ ਵੀ ਉਹ ਢਲਾਣ ਆਉਣ ਕਰਕੇ ਸਾਰਾ ਬਾਥਰੂਮ ਉੱਥੇ ਆ ਕੇ ਇਕੱਠਾ ਹੋ ਜਾਂਦਾ। ਤੇ ਉਹਦੇ ਵਿੱਚ ਨਾ ਸੁੰਡੀਆਂ ਚਿੱਟੀਆਂ ਚਿੱਟੀਆਂ ਜਿਹੜੀਆਂ ਕੱਲ੍ਹ ਦਾ ਮੈਂ ਨੋਟ ਕੀਤਾ ਪੈਣੀਆਂ ਸ਼ੁਰੂ ਹੋਈਆਂ। ਵੈਸੇ ਤਾਂ ਮੈਂ ਰੋਜ਼ ਉਹਨੂੰ ਚੱਕ ਕੇ ਉੱਥੋਂ ਉਹ ਕਰਦੀ ਹਾਂ, ਸਾਫ਼ ਕਰਦੀ ਹਾਂ, ਬਟ ਫੇਰ ਵੀ ਕਿਤੇ ਨਾ ਕਿਤੇ ਜਿਹੜਾ ਬਾਥਰੂਮ ਖੜ੍ਹਾ ਰਹਿ ਜਾਂਦਾ ਉਹਦਾ ਕਰਕੇ ਉਹ ਬਣ ਜਾਂਦੀਆਂ। ਤੇ ਇਸ ਕਰਕੇ ਮੈਂ ਵੀ ਕਾਹਲੀ ਜਿਹੀ ਪੈ ਗਈ, ਮੈਂ ਕਿਹਾ ਮਨਵੀਰ ਪਸ਼ੂਆਂ ਦੇ ਨਾ ਕਿਤੇ ਮਾੜਾ ਮੋਟਾ ਜ਼ਖਮ ਹੋਇਆ ਹੋਵੇ ਕੁਛ ਵੀ ਤੇ ਉਹਦੇ 'ਚ ਨਾ ਪੈ ਜਾਣ, ਤੇ ਇਸ ਕਰਕੇ ਤੂੰ ਇਹਨਾਂ ਨੂੰ ਉਹ ਕਰ, ਮਤਲਬ ਕਿ ਮਿਸਤਰੀ ਨੂੰ ਸੱਦ ਕੇ ਤੇ ਇਹ ਫਰਸ਼ ਜਿਹੜੀ ਆ ਉਹ ਸਹੀ ਕਰਾ। ਤੇ ਇਸ ਕਰਕੇ ਜੀ ਅਸੀਂ ਇਸ ਕੰਮ ਦੇ ਦੁਆਲੇ ਜਿਹੜਾ ਉਹ ਹੋਣ ਲੱਗੇ ਹਾਂ। ਤੇ ਉਹ ਕੰਮ ਹੈ ਵੀ ਬਹੁਤ ਜ਼ਰੂਰੀ ਆ। ਗੱਭੇ ਉਹ ਜਿਹੜਾ ਟੋਆ ਜਿਹਾ, ਇਹ ਮੈਂ ਪਹਿਲਾਂ ਉੱਥੋਂ ਬਾਥਰੂਮ ਜਿਹੜਾ ਉਹ ਕੱਢ ਹਟੀ ਹਾਂ, ਜਿੱਥੇ ਬਾਲਟੀ ਪਈ ਨਾ, ਇੱਥੇ ਗੱਭੇ ਜਿਹੜਾ ਟੋਆ ਜਿਹਾ ਇਹਨੂੰ ਉੱਚਾ ਕਰਨਾ ਤੇ ਬਾਕੀ ਫਰਸ਼ ਵੀ ਸਾਰੀ ਜਿਹੜੀ ਉਹ ਸੈੱਟ ਕਰਾਂਗੇ।
ਤੇ ਇਸ ਕਰਕੇ ਮੈਂ ਕਿਹਾ ਸੀਮੈਂਟ ਜਿਹੜੀ ਉਹ ਪਕੜ ਫੜ ਲੂਗਾ, ਤੇ ਮੈਂ ਇਸ ਕਰਕੇ ਇੱਥੋਂ ਦੋ ਵਾਰੀ ਕਮ ਸੇ ਕਮ ਧੋਊਂਗੀ ਇਹ ਸਾਰਾ, ਮਤਲਬ ਕਿ ਗੋਹਾ ਗੂਹਾ ਜੋ ਵੀ ਆ ਸਾਰਾ ਕੁਛ ਜਿਹੜਾ ਇਹਨੂੰ ਬਾਹਰ ਕੱਢੂੰਗੀ, ਤਾਂ ਜੋ ਚੰਗੀ ਤਰ੍ਹਾਂ ਅਗਲਾ ਵੀ ਆ ਕੇ ਆਪਣਾ ਕੰਮ ਜਿਹੜਾ ਉਹ ਕਰ ਸਕੇ। ਕਿਉਂਕਿ ਜੇ ਮਿਸਤਰੀ ਆਏ ਤੇ ਉੱਧਰੋਂ ਸਾਫ਼ ਸਫਾਈ ਇਹ ਕਰਨ ਲੱਗ ਪਿਆ ਮਨੀ, ਜਾਂ ਮਿਸਤਰੀਆਂ ਨੂੰ ਨਾਲ ਲਾ ਕੇ ਕਰਨ ਲੱਗ ਪਿਆ, ਤੇ ਫਿਰ ਔਖਾ ਹੋ ਜਾਣਾ। ਸੋ ਮੈਂ ਕਿਹਾ ਮੈਂ ਪਹਿਲਾਂ ਹੀ ਸਫਾਈ ਜਿਹੜੀ ਉਹ ਕਰਕੇ ਜਾਵਾਂ। ਮਨਵੀਰ ਤਾਂ ਮੈਨੂੰ ਕਹਿੰਦਾ ਸੀ, "ਮੰਮਾ ਰਹਿਣ ਦਿਓ, ਅਸੀਂ ਉਦੋਂ ਕਰ ਲਾਂਗੇ।" ਮੈਂ ਕਿਹਾ, "ਨਹੀਂ ਮਨਵੀਰ, ਅਗਲੇ ਨੇ ਮਸੀਂ ਟਾਈਮ ਕੱਢ ਕੇ ਆਉਣਾ ਤੇ ਫਿਰ ਸਫਾਈ ਵੀ ਅਗਲਾ ਹੀ ਕਰੇ ਤੇ ਇਹ ਚੰਗਾ ਨਹੀਂ ਲੱਗਦਾ ਇੱਦਾਂ।" ਵੀ ਮੈਂ ਇੱਥੋਂ ਚੰਗੀ ਤਰ੍ਹਾਂ ਧੋ ਕੇ ਜਿਹੜੀ ਸਫਾਈ ਉਹ ਕਰ ਜਾਣੀ ਆ, ਮਤਲਬ ਕਿ ਇੱਟਾਂ ਦੇ ਉੱਤੇ ਜੋ ਗੋਹਾ ਵਾ ਜਾਂ ਬਾਥਰੂਮ ਹੈ, ਚੰਗੀ ਤਰ੍ਹਾਂ ਮੈਂ ਝਾੜੂ ਲਾ ਲਾ ਕੇ ਸਫਾਈ ਜਿਹੜੀ ਉਹ ਕਰ ਜਾਣੀ ਆ। ਇੱਟਾਂ ਸਾਫ਼ ਕੱਢ ਦੇਣੀਆਂ ਐ ਨਾ ਜਿੱਥੋਂ ਤੱਕ ਫਰਸ਼ ਜਿਹੜੀ ਉਹ ਪੈਣੀ ਆ। ਤੇ ਜਗ੍ਹਾ ਬਾਹਰ ਖੁੱਲ੍ਹੀ ਤਾਂ ਹੈ ਆ, ਹਜੇ ਉੱਥੇ ਪੱਠੇ ਆ, ਜੇ ਪੱਠੇ ਨਾ ਹੋਣ ਫਿਰ ਤਾਂ ਦਿਨੇ ਉੱਥੇ ਕੀਲੇ ਗੱਡ ਕੇ ਉੱਥੇ ਵੀ ਕਰ ਸਕਦਾ ਬੰਦਾ। ਤੇ ਪਰ ਬਾਪੂ ਨੂੰ ਫਿਰ ਸਾਰਾ ਦਿਨ ਉੱਥੇ ਰਹਿਣਾ ਪੈਣਾ ਤੇ ਗਰਮੀ ਬਹੁਤ ਆ, ਤੇ ਇਸ ਕਰਕੇ ਅਸੀਂ ਬਾਪੂ ਨੂੰ ਇੱਦਾਂ ਦਾ ਕਸ਼ਟ ਜਿਹੜਾ ਨਹੀਂ ਦੇਈਦਾ। ਹਜੇ ਬਾਪੂ ਕਈ ਵਾਰੀ ਪੱਠੇ ਆਪੇ ਵੱਢਣ ਲੱਗ ਪੈਂਦਾ, ਸਾਨੂੰ ਤਾਂ ਉਹ ਵੀ ਬੜਾ ਹੀ ਉਹ ਫੀਲ ਜਿਹਾ ਹੋਊਗਾ ਵੀ ਬਾਪੂ ਨੇ ਕਹਿਣਾ ਵੀ ਮੇਰੇ ਗਲ ਝਮੇਲਾ ਪਾ ਤਾ, ਜਦ ਕਿ ਬਾਪੂ ਆਪਣੀ ਮਰਜ਼ੀ ਨਾਲ ਪੱਠੇ ਵੱਢਦੇ ਆ, ਵੀ ਅਸੀਂ ਨਹੀਂ ਕਹੀਦਾ ਵੱਢਣ ਨੂੰ। ਉਹ ਕਹਿੰਦੇ, "ਕੋਈ ਨਾ, ਮੈਂ ਇੰਨੀ ਕੁ ਹੈਲਪ ਤੁਹਾਡੀ ਨਿਆਣਿਆਂ ਦੀ ਕਰਾਉਂਦਾ ਵਾਂ, ਕੁਛ ਨਹੀਂ ਹੁੰਦਾ, ਨਾਲੇ ਮੇਰੀ ਸਿਹਤ ਜਿਹੜੀ ਉਹ ਠੀਕ ਰਹੂਗੀ।" ਪਰ ਅਸੀਂ ਜ਼ਿਆਦਾ ਫੋਰਸ ਨਹੀਂ ਕਰੀਦਾ, ਨਾ ਹੀ ਅਸੀਂ ਉਹਨਾਂ ਨੂੰ ਕੰਪੈਲ ਕਰੀਦਾ। ਅਸੀਂ ਚੋਕਰ ਭੇਜ ਦਈਦਾ, ਜੇ ਹੋ ਸਕੇ ਤਾਂ ਮਨਵੀਰ ਵੱਢ ਲੈਂਦਾ ਹੁੰਦਾ, ਪਰ ਫਿਰ ਵੀ ਡੈਡੀ ਘਾਹ ਘੂਹ ਜਾਂ ਥੋੜ੍ਹਾ ਬਹੁਤਾ ਜਿਹੜਾ ਉਹ ਵੱਢ ਹੀ ਲੈਂਦੇ ਆ। ਤੇ ਇਸ ਕਰਕੇ ਮੈਂ ਸੋਚਿਆ ਵੀ ਮੈਂ ਇਹ ਸਫਾਈ ਜਿਹੜੀ ਕਰਦਾ, ਨਹੀਂ ਤਾਂ ਫਿਰ ਬਾਪੂ ਨੇ ਵੀ ਉਦੋਂ ਨਾਲ ਲੱਗ ਜਾਣਾ ਸਫਾਈ ਕਰਨ ਵਾਸਤੇ ਜਦੋਂ ਮਿਸਤਰੀ ਆਏ। ਤੇ ਅਸੀਂ ਇੱਦਾਂ ਦਾ ਨਹੀਂ ਉਹਨਾਂ ਨੂੰ ਬਜ਼ੁਰਗ ਹੋ ਗਏ ਕਰਕੇ ਕਸ਼ਟ ਦੇਈਦਾ। ਤੇ ਇਹ ਜੀ ਮੈਂ ਅੱਧੀ ਫਰਸ਼ ਧੋ ਲਈ ਆ ਤੇ ਅੱਧੀ ਇਹ ਰਹਿ ਗਈ ਆ। ਤੇ ਪਸ਼ੂ ਬਾਹਰ ਬੰਨ੍ਹਣੇ ਕਰਕੇ ਮੈਂ ਕਿਹਾ, ਮਨੀ, ਗੌਰੀ ਨੂੰ ਤਾਂ ਨਾ ਨਵ੍ਹਾਈਂ ਤੇ ਗੰਗਾ ਦੇ ਉੱਤੇ ਪਾਣੀ, ਮੰਗੋ ਉੱਤੇ ਪਾਣੀ ਪਾ ਦੇ ਤੇ ਮਨੀ ਮੰਗੋ ਨੂੰ ਨਵ੍ਹਾਊਗਾ ਤੇ ਇਹਨਾਂ ਦੇ ਗੱਦੇ ਕਰੂਗਾ ਸਾਫ਼, ਤੇ ਮੈਂ ਇਹ ਵਾਲੀ ਜਿਹੜੀ ਸਾਰੀ ਫਰਸ਼ ਆ ਉਹ ਸਾਫ਼ ਕਰ ਦੂੰਗੀ। ਤੇ ਫਰਸ਼ ਸਾਫ਼ ਕਰਨ ਤੋਂ 2 ਘੰਟੇ ਬਾਅਦ ਵਿੱਚ ਮਿਸਤਰੀ ਨੇ ਆਉਣਾ ਸੀ ਫਰਸ਼ ਪਾਉਣ ਵਾਸਤੇ, ਤੇ ਉਹ ਆਪਾਂ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ ਕਿੱਦਾਂ ਫਰਸ਼ ਪਾਈ ਤੇ ਕਿੱਦਾਂ ਆਪਾਂ ਜਿਹੜੀ ਉਹ ਸੈਟਿੰਗ ਜਿਹੜੀ ਉਹ ਕੀਤੀ ਆ। ਤੇ ਬਹੁਤ ਧਿਆਨ ਰੱਖਣਾ ਪੈਂਦਾ ਪਸ਼ੂਆਂ ਦਾ, ਖਾਸ ਕਰ ਆਹ ਜਿਹੜੀਆਂ ਸੁੰਡੀਆਂ ਜਿਹੀਆਂ ਜਾਂ ਕੋਈ ਜ਼ਖਮ ਕੁਛ ਵੀ ਆ। ਤੇ ਇੱਕ ਗੋਰੀ ਦਾ ਟਾਈਮ ਜਿਹੜਾ ਉਹ ਲਾਗੇ ਆਉਣ ਵਾਲਾ, ਟਾਈਮ ਦਾ ਪੱਕਾ ਸਾਨੂੰ ਨਹੀਂ ਪਤਾ ਵੀ ਕਦੋਂ ਉਹਦੀ ਡਿਲੀਵਰੀ ਆ, ਕਿਉਂਕਿ ਸ਼ਾਇਦ ਦੀਦੀ ਹੁਣਾਂ ਨੂੰ ਭੁਲੇਖਾ ਤਾਂ ਨਹੀਂ ਗਾ, ਪਰ ਉਹ ਦੀਦੀ ਕਹਿੰਦੇ ਹਜੇ ਇਹਦਾ ਟਾਈਮ ਪਿਆ ਵਾ ਡਿਲੀਵਰੀ ਦੇ ਵਿੱਚ। ਤੇ ਸੋ ਇਸ ਕਰਕੇ ਇਹਦੀਆਂ ਛੜਾਂ ਵੀ ਜਿਹੜੀਆਂ ਅਸੀਂ ਬੰਨ੍ਹ ਦੇਣੀਆਂ। ਦਿਨ ਤਾਂ ਥੋੜ੍ਹੇ ਹੀ ਰਹਿ ਗਏ ਆ ਮੈਨੂੰ ਲੱਗਦਾ, ਤੇ ਸਾਨੂੰ ਪਹਿਲਾਂ ਹੀ ਬੰਨ੍ਹਣੀਆਂ ਚਾਹੀਦੀਆਂ ਸੀ, ਪਰ ਹੋ ਸਕਦਾ ਹਜੇ ਵੀ 10 ਦਿਨ ਲੈ ਹੀ ਜਾਵੇ। ਤੇ ਇਸ ਕਰਕੇ ਅਸੀਂ ਛੜਾਂ ਵੀ ਜਿਹੜੀਆਂ ਉਹ ਮਾਂ ਪੁੱਤ ਇਹਦੀਆਂ ਬੰਨ੍ਹ ਦਾਂਗੇ, ਤਾਂ ਜੋ ਨਿਆਣਾ ਪਾਉਣ ਵਿੱਚ ਉਦੋਂ ਸਾਨੂੰ ਤੰਗੀ ਨਾ ਆਵੇ। ਤੇ ਕਿਉਂਕਿ ਇਹ ਜਿਹੜੀ ਸਾਹੀਵਾਲ ਗਾਂ ਹੁੰਦੀ ਆ, ਇਹ ਛੜ ਬਹੁਤ ਚੱਕਦੀ ਹੁੰਦੀ ਆ। ਕਈ ਤਾਂ ਬਹੁਤ ਠੰਡੀਆਂ ਹੁੰਦੀਆਂ, ਪਰ ਗੌਰੀ ਜਿਹੜੀ ਉਹ ਬਹੁਤ ਛੜ ਚੱਕਦੀ ਆ, ਦੀਦੀ ਨੇ ਸਾਨੂੰ ਦੱਸਿਆ ਸੀ। ਤੇ ਸੋ ਇਸ ਕਰਕੇ ਇਹਦੇ ਅਸੀਂ ਛੜਾਂ ਜਿਹੜੀਆਂ ਇਹਦੀਆਂ ਅਸੀਂ ਉਹ ਵੀ ਬੰਨ੍ਹ ਦਾਂਗੇ। ਤੇ ਮੰਗੋ ਨੂੰ ਵੀ ਜਦੋਂ ਗਾਂ ਸੂਊਗੀ ਤੇ ਉਸ ਟਾਈਮ ਤੇ ਉਹ ਪਰਵਿੰਦਰ ਸਿਸਟਰ ਦਾ ਵੀ ਕਮੈਂਟ ਆਇਆ ਸੀ ਵੀ ਉਦੋਂ ਤੁਸੀਂ ਇਹਦੇ ਸੂਣ ਤੋਂ 20 ਕੁ ਦਿਨ ਪਹਿਲਾਂ ਆਪਾਂ ਉਦੋਂ ਵੀ ਇਹਦੀਆਂ ਛੜਾਂ ਜਿਹੜੀਆਂ ਬੰਨ੍ਹ ਦਾਂਗੇ ਤੇ ਇਹਨੂੰ ਵੀ ਗਾਂਹ ਤੋਂ ਨਿਆਣਾ ਪਾ ਕੇ ਚੋਇਆ ਕਰਨਾ ਇਹਨੂੰ, ਮੰਗੋ ਨੂੰ। ਤੇ ਹਜੇ ਤਾਂ ਪਿੱਛੇ ਉਹਨਾਂ ਨੇ ਨਹੀਂ ਸੀ ਗਜਾਈ, ਤੇ ਗਾਂਹ ਇਹਨੂੰ ਗਜਾਵਾਂਗੇ ਛੜਾਂ ਬੰਨ੍ਹ ਕੇ, ਉਹ ਸੋਰੀ, ਨਿਆਣਾ ਪਾ ਕੇ ਚੋਣ ਨੂੰ। ਤੇ ਇੱਥੇ ਜੀ ਮਨਵੀਰ ਨੇ ਗੱਦਾ ਸਾਫ਼ ਕਰ ਦਿੱਤਾ ਤੇ ਮੈਂ ਅੰਦਰ ਓਨਾ ਚਿਰ ਸਾਰੀ ਸਫਾਈ ਕਰਨ ਡਈ ਸੀ। ਇਹਨੂੰ ਮੈਂ ਗੱਦੇ ਤਾਂ ਸਾਫ਼ ਕਰਨ ਨੂੰ ਕਿਹਾ, ਮੈਂ ਕਿਹਾ ਤੂੰ ਸਾਫ਼ ਕਰ ਦੇ ਤੇ ਫਿਰ ਮੈਂ ਇੱਥੋਂ ਵੀ ਸਾਰਾ ਜਿਹੜਾ ਕੂੜਾ ਕਰਕਟ ਆ ਜਿਹੜਾ ਉਹ ਕੱਢ ਦੇਵਾਂ ਤੇ ਪਸ਼ੂਆਂ ਕੋਲ ਸਫਾਈ ਹੋ ਜੂਗੀ। ਤੇ ਕੂਲਰ ਅਸੀਂ ਇਹਨਾਂ ਵੱਲ ਕਰਕੇ ਲਾ ਦੇਣਾ, ਮੰਗੋ ਥੋੜ੍ਹੀ ਇੱਧਰ ਨੂੰ ਹੋ ਜੂਗੀ। ਉਬਾਸੀਆਂ ਆਉਣ ਲੱਗ ਪਈਆਂ। ਅੱਜ ਮੈਨੂੰ ਇੰਨੀ ਥਕਾਵਟ ਹੋ ਗਈ ਨਾ, ਕਿਉਂਕਿ ਕੰਮ ਥੋੜ੍ਹਾ ਜ਼ਿਆਦਾ ਪੈਣ ਲੱਗ ਪਿਆ, ਘਰ ਦੇ ਕੰਮ ਵੀ, ਤਾਂ ਫਿਰ ਇਹ ਪਸ਼ੂਆਂ ਦੇ ਕੰਮ ਵੀ, ਫਿਰ ਮਨਵੀਰ ਦੀ ਯੂਨੀਵਰਸਿਟੀ, ਇਹਦੇ ਆਉਣ 'ਤੇ ਇਹਦੇ ਕੁਛ ਖਾਣ ਪੀਣ ਨੂੰ, ਕਈ ਕੁਛ ਹੀ ਆ ਜਿਹੜਾ ਕਈ ਪਾਸੇ ਉਹਨੂੰ ਕੀ ਕਹੀਦਾ ਧਿਆਨ ਆ। 2 ਘੰਟੇ ਫਰੀ ਮਿਲਦੇ ਆ ਦੁਪਹਿਰ ਨੂੰ, ਉਹ ਵੀ ਕੋਈ ਨਾ ਕੋਈ ਆਪਣੇ ਛੋਟੇ ਮੋਟੇ ਕੰਮ, ਸਟਿਚਿੰਗ ਹੋ ਗਈ ਜਾਂ ਕੁਛ ਹੋਰ ਹੋ ਗਿਆ, ਉਹਦੇ ਵਿੱਚ ਨਿਕਲ ਜਾਂਦੇ। ਪਰ 2 ਦਿਨ ਹੋ ਗਏ ਮੈਂ ਕੁਛ ਵੀ ਸਟਿਚ ਵੀ ਨਹੀਂ ਕੀਤਾ। ਮੈਂ ਆਰਾਮ ਆਰਾਮ ਕਰ ਲੈਂਦੀ ਹੁੰਦੀ ਹਾਂ ਘੰਟਾ ਡੇਢ ਘੰਟਾ, ਕਿਉਂਕਿ ਨਾ ਪਸ਼ੂਆਂ ਦਾ ਕੰਮ ਜਿਹੜਾ ਉਹ ਗੌਰੀ ਲੈਣ ਕਰਕੇ ਬਹੁਤ ਵੱਧ ਗਿਆ। ਹਜੇ ਗੌਰੀ ਦੀ ਡਿਲੀਵਰੀ ਹੋ ਗਈ ਤਾਂ ਫਿਰ ਤਾਂ ਕੰਮ ਹੋਰ ਵੀ ਜ਼ਿਆਦਾ ਜਿਹੜਾ ਉਹ ਵੱਧ ਜਾਣਾ। ਤੇ ਇੱਥੇ ਜੀ ਉਹਨੂੰ ਕੀ ਕਹੀਦਾ, ਇੱਥੇ ਮਨਵੀਰ ਕਰਾਉਂਦੇ ਆ ਇਹਦਾ ਇਸ਼ਨਾਨ, ਤਾਂ ਮੈਂ ਇੱਥੇ ਤਕਰੀਬਨ ਸਾਰੀ ਸਫਾਈ ਕਰ ਲੈਣ ਲੱਗੀ ਤੇ ਮੈਂ ਇੱਥੋਂ ਤੱਕ ਆ ਗਈ ਸੀਗੀ, ਪਰ ਉਹ ਕੱਢਦੇ ਕੱਢਦੇ ਗੋਹਾ ਮੇਰੇ ਹੱਥ ਥੱਕ ਗਏ। ਇੱਕ ਹੱਥ 'ਤੇ ਮੇਰੇ ਛਾਲਾ ਪਿਆ ਹੋਇਆ ਹੁਣ ਵੀਡੀਓ 'ਚ ਤਾਂ ਮੈਂ ਨਹੀਂ ਦਿਖਾਇਆ, ਤੇ ਅੱਜ ਮੈਂ ਜਦੋਂ ਵਾਇਸ ਓਵਰ ਕਰਨ ਡਈ ਉਹ ਛਾਲਾ ਜਿਹੜਾ ਫੁੱਟ ਗਿਆ ਸੀ, ਰੱਟਣ ਵੀ ਪੈ ਗਏ ਮੇਰੇ ਹੱਥਾਂ ਦੇ ਉੱਤੇ। ਤੇ ਮਨਵੀਰ ਦੇ ਡੈਡੀ ਨੂੰ ਮੈਂ ਦਿਖਾਏ ਤੇ ਉਹ ਕਹਿੰਦੇ, ਕਿਹੜੇ ਕੰਮ 'ਚ ਪੈ ਗਏ ਦੋਨੇ ਜਾਣੇ ਮਾਂ ਪੁੱਤ, ਕਹਿੰਦੇ ਤੁਹਾਨੂੰ ਵੀ ਵਿਹਲਿਆਂ ਨੂੰ ਚੈਨ ਨਹੀਂ ਆਈ। ਮੈਂ ਕਿਹਾ ਕੁਛ ਨਹੀਂ ਹੁੰਦਾ, ਸਾਥ ਤਾਂ ਦੇਣਾ ਹੀ ਆ ਆਪਣੇ ਪੁੱਤਰ ਦਾ। ਤੇ ਇਹ ਜੀ ਮੈਂ ਫਰਸ਼ ਕਰ ਦਿੱਤੀ ਬਿਲਕੁਲ ਸਾਫ਼। ਫਰਸ਼ ਕਰਤੀ ਜੀ ਚੰਗੀ ਤਰ੍ਹਾਂ ਸਾਫ਼। ਉਬਾਸੀਆਂ ਮੈਨੂੰ ਆਈ ਜਾਂਦੀ ਆ ਵਾਇਸ ਓਵਰ ਕਰਨ ਲੱਗਿਆਂ। ਤੇ ਇੱਥੇ ਮਨਵੀਰ ਨੇ ਚੋਕਰ ਲਾ ਕੇ ਤੇ ਇਹਨਾਂ ਨੂੰ ਤੂੜੀ ਪਾ ਦਿੱਤੀ ਸੀ ਬਾਹਰ ਹੀ, ਨਾਲ ਥੋੜ੍ਹਾ ਥੋੜ੍ਹਾ ਪਾ ਦਿੱਤਾ ਸੀ ਹਰਾ, ਕਿਉਂਕਿ ਜਿਹੜੀ ਗੌਰੀ ਆ ਉਹ ਹਰਾ ਹੀ ਖਾਂਦੀ ਆ। ਮੰਗੋ ਨੂੰ ਨਹੀਂ ਇੱਦਾਂ ਦੀ ਕੋਈ ਵੀ ਉਹਨੂੰ ਕੀ ਕਹੀਦਾ ਪ੍ਰੋਬਲਮ, ਉਹ ਖਾ ਲੈਂਦੀ ਆ ਤੂੜੀ ਚੋਕਰ ਵਾਲੀ। ਪਰ ਇਹ ਗੌਰੀ ਜਿਹੜੀ ਆ ਇਹ ਜ਼ਿਆਦਾ ਹਰਾ ਖਾ ਕੇ ਖੁਸ਼ ਆ, ਤੇ ਥੋੜ੍ਹਾ ਥੋੜ੍ਹਾ ਇਸ ਕਰਕੇ ਇਹਨਾਂ ਨੂੰ ਆਪਾਂ ਹਰਾ ਵੀ ਪਾ ਦਿੱਤਾ। ਤੇ ਇੱਥੇ ਇਹਨਾਂ ਦੀ ਕਰ ਦਿੱਤੀ ਆ ਸੈਟਿੰਗ ਬਾਹਰ, ਇੱਕ ਇੱਕ ਗੱਦਾ ਇਹਨਾਂ ਦੇ ਥੱਲੇ ਲਾ ਦਿੱਤਾ ਤੇ ਇੱਥੇ ਉਹ ਕਰਨਗੀਆਂ ਰੈਸਟ ਅੱਜ। ਅੱਜ ਬਾਹਰ ਹੀ ਰੈਸਟ ਕਰਨਗੀਆਂ। ਉੱਦਾਂ ਵੀ ਮੌਸਮ ਠੰਡਾ ਹੀ ਆ, ਬੱਦਲ ਹੀ ਆ, ਤੇ ਮੀਂਹ ਕਣੀ ਆ ਗਿਆ ਤੇ ਫਿਰ ਭਾਜੜਾਂ ਪੈਣੀਆਂ ਸਾਨੂੰ। ਤੇ ਪਰ ਫਰਸ਼ ਵੀ ਗਿੱਲੀ ਹੋਣੀ, ਦੇਖਦੇ ਹਾਂ ਕੀ ਹੁੰਦਾ। ਅੱਵਲ ਤੇ ਨਾ ਹੀ ਪਵੇ ਮੀਂਹ ਤਾਂ ਵਧੀਆ। ਤੇ ਇੱਥੇ ਜੀ ਸਾਰੇ ਕੰਮ ਕਰ ਕਰਕੇ ਹੋ ਗਏ ਸੀ ਆਪਾਂ ਵਿਹਲੇ। ਟਾਈਮ ਤਾਂ ਬਹੁਤ ਲੱਗ ਗਿਆ ਸੀ। ਇੱਕ ਫੋਰਵਰਡ ਵਿੱਚ ਲਾ ਦਿੱਤਾ ਤੇ ਥੋੜ੍ਹੀ ਬਹੁਤੀ ਵੀਡੀਓ ਜਿਹੜੀ ਉਹ ਬਣਾਈ ਬਣੀ। ਦੇਖੋ ਮੇਰਾ ਕੀ ਬਣ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ ਜੀ।